ਸਾਡੇ ਵੇਲੇ ਪਾਣੀ ਹੁੰਦਾ ਸੀ ਸਰ, ਇੱਕ ਤਾਂ ਲਾਲ ਪਾਣੀ, ਇੱਕ ਹਰਾ ਪਾਣੀ। ਹੁਣ ਬਹੁਤ ਆਉਂਦੇ ਆ। ਹੈਂ, ਹੁਣ ਤਾਂ ਕੋਈ ਅਮਰੂਦ ਵਾਲਾ ਪਾਣੀ ਹੈ, ਕੋਈ ਫਲਾਣਾ ਫਲਾਣਾ, ਜਿਹੜਾ ਮਰਜ਼ੀ ਪਿਆ ਦੋ, ਟੱਟੀ ਫੇਰ ਨਹੀਂ ਆਉਂਦੀ ਇਹਨਾਂ ਨੂੰ, ਕਿਉਂਕਿ ਇਕੱਲੇ ਗੋਲ ਗੱਪਿਆਂ ਨਾਲ ਕਿੱਥੇ ਸਰਦੀ ਹੈ। ਇਹ ਪੀਜ਼ੇ ਖਾਂਦੀ ਹੈ, ਇਹ ਪੰਜ ਤੱਤਾਂ ਦੀ ਪੁਤਲੀ, ਇਹ ਹੋਰ ਬਹੁਤ ਕੁਛ ਅੱਜ ਕੱਲ੍ਹ ਫਾਸਟ ਫੂਡ, ਇਹ ਜ਼ੋਮੈਟੋ ਤੋਂ ਮੰਗਾਉਂਦੀ ਹੈ ਕੁਛ, ਇਹ ਮੈਕਡੋਨਲਡ ਖਾਂਦੀ ਹੈ, ਇਹ ਬਰਗਰ ਕਿੰਗ ਤੇ ਬਰਗਰ ਖਾਂਦੀ ਹੈ, ਤੇ ਕਿੱਥੋਂ ਆਉਣੀ ਹੈ ਫਿਰ? What happened, bro? Why you laughing? Why you laughing? ਸਾਗ ਯਾਦ ਆ ਗਿਆ ਆਪਣੇ। ਸਾਗ, ਹਾਂ ਸਾਗ। ਹੁਣ ਤਾਂ ਸਾਗ ਵੀ ਕਾਹਦੇ ਆ? ਪਹਿਲੀ ਗੱਲ ਤਾਂ ਕੋਈ ਸਾਗ ਚੋਂ ਘਿਓ ਪਾਉਂਦਾ ਨਹੀਂ, ਜੇ ਪਾ ਦੇ ਤਾਂ ਟੱਟੀਆਂ ਲੱਗ ਜਾਂਦੀਆਂ। ਹੁਣ ਕਿੱਥੇ ਉਹ ਲੱਗ, ਹੁਣ ਤਾਂ ਕੋਈ ਵਿਰਲੇ ਟਾਵੇਂ ਰਹਿ ਗਏ ਯਾਰ। ਜਦੋਂ ਦਾ ਬੰਦਾ, ਤੁਸੀਂ ਵਾਰੀ ਵਾਰੀ ਆਖੋਗੇ ਵੀ ਆਹੀ ਨਾਲ ਲਈ ਜਾਂਦਾ, ਜਦੋਂ ਦਾ ਆਏਂ ਬਹਿ ਕੇ ਕਰਨ ਲੱਗ ਗਿਆ ਨਾ, ਇਹ ਆਏਂ ਬਹਿ ਕੇ, ਇਹਦਾ ਰੀਜ਼ਨ ਹੈ ਯਾਰ, ਹਾਸੇ ਵਾਲੀ ਗੱਲ ਜ਼ਰੂਰ ਹੈ ਪਰ ਫੈਕਟ ਹੈ ਇਹਦੇ ਵਿੱਚ। ਇੱਥੇ ਬੈਠਾ ਹੈ, ਹੁਣ ਥੱਲੇ ਸੀਟ ਕੱਢ ਦਿਓ, ਦੇਖੋ ਕੀ ਲੱਗ ਰਿਹਾ ਮੈਂ ਆ। ਪਹਿਲਾਂ ਸਾਡੀਆਂ ਮਾਵਾਂ ਬੈਠੀਆਂ, ਆਪਣੇ ਪਿੰਡਾਂ ਦਾ ਸਾਰਾ ਮਾਲ।